ਇਹਦੇ ਵਿੱਚ ਕੋਈ ਰੇਤਲੇ ਕਲਰ ਜਾਂ ਕੋਈ ਇਦਾਂ ਦੀ ਸਾਡੇ ਕੋਲ ਚੀਜ਼ ਨਹੀਂ ਹੁੰਦੀ। ਚਾਈਨੀਜ਼ ਪ੍ਰੋਡਕਟ ਦੇ ਵਿੱਚ ਪਿਚਕਾਰੀ ਹੈ, ਆਟੋਮੈਟਿਕਲ ਪਿਚਕਾਰੀ ਹੈ ਕਿ ਖੁਸ਼ ਰਹੋ, ਆਪਸ 'ਚ ਰਲ ਮਿਲ ਕੇ ਰਹੋ ਔਰ ਜਿੰਨਾ ਵੀ ਤਿਉਹਾਰ ਹੈ ਖੂਬ ਮਨਾਓ। ਗੁਲਾਲ ਹੈ ਪਿਓਰ, ਜਿਹਨਾਂ ਨਾਲ ਕਿ 1 ਸਾਲ ਦੇ ਬੱਚੇ ਨੂੰ ਵੀ ਲਗਾਉਣਗੇ ਤਾਂ ਇਨਫੈਕਸ਼ਨ ਨਹੀਂ ਹੋਏਗੀ।
ਰੰਗਾਂ ਦਾ ਤਿਉਹਾਰ ਹੋਲੀ ਦੇਸ਼ ਭਰ ਦੇ ਵਿੱਚ ਬੜੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਤੇ ਇਸ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਵੀ ਲੱਗ ਚੁੱਕੀਆਂ ਨੇ। ਇਸ ਵਕਤ ਮੈਂ ਮੌਜੂਦ ਹਾਂ ਅੰਮ੍ਰਿਤਸਰ ਦੀ ਆਈਡੀਐਸ ਮਾਰਕੀਟ ਦੇ ਵਿੱਚ ਤੇ ਦੇਖ ਸਕਦੇ ਹੋ ਕਿ ਹੋਲੀ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗ ਚੁੱਕੀਆਂ ਨੇ ਔਰ ਵੱਖ-ਵੱਖ ਤਰ੍ਹਾਂ ਦੀਆਂ ਪਿਚਕਾਰੀਆਂ ਤੇ ਰੰਗਾਂ ਦੇ ਨਾਲ ਬਾਜ਼ਾਰ ਸੱਜ ਚੁੱਕੇ ਨੇ ਤੇ ਗ੍ਰਾਹਕ ਵੀ ਜਿਹੜੇ ਨੇ ਉਹ ਵੱਧ ਚੜ੍ਹ ਕੇ ਹੋਲੀ ਦੇ ਤਿਉਹਾਰ ਉੱਤੇ ਜਿਹੜੀ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਕਿ ਕਿਵੇਂ ਰੰਗ ਬਰੰਗੀਆਂ ਪਿਚਕਾਰੀਆਂ ਦੇ ਨਾਲ ਬਾਜ਼ਾਰ ਸੱਜ ਚੁੱਕਿਆ ਹੈ ਤੇ ਬੱਚਿਆਂ ਦੇ ਲਈ, ਖਾਸ ਬੱਚਿਆਂ ਨੂੰ ਆਕਰਸ਼ਿਤ ਕਰਨ ਦੇ ਲਈ ਬਹੁਤ ਸਾਰੀਆਂ ਪਿਚਕਾਰੀਆਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਨੇ ਇਸ ਵਾਰ ਬਾਜ਼ਾਰ 'ਚ ਦੇਖਣ ਨੂੰ ਮਿਲ ਰਹੀਆਂ ਨੇ। ਔਰ ਕੈਮਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਪਾਈਡਰਮੈਨ ਹੋਰ ਬੈਗਸ ਜਾਂ ਫਿਰ ਬੱਚਿਆਂ ਨੂੰ ਜਿਹੜੇ ਬੱਚਿਆਂ ਦੇ ਟਾਇਜ਼ ਹੁੰਦੇ ਨੇ, ਉਸ ਦੇ ਰੂਪ ਵਿੱਚ ਬਹੁਤ ਸਾਰੀਆਂ ਪਿਚਕਾਰੀਆਂ ਜਿਹੜੀਆਂ ਨੇ ਬਾਜ਼ਾਰਾਂ ਦੇ ਵਿੱਚ ਸੱਜੀਆਂ ਹੋਈਆਂ ਨੇ। ਇੱਥੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਕਲਰਸ ਜਿਹੜੇ ਨੇ ਹੋਲੀ ਦੇ ਮੌਕੇ ਤੇ ਤਿਉਹਾਰ ਜਿਹੜੇ ਗੁਲਾਲ ਹੁੰਦੇ ਨੇ ਉਹ ਵੀ ਸੱਜ ਚੁੱਕੇ ਨੇ ਬਾਜ਼ਾਰਾਂ ਦੇ ਵਿੱਚ। ਗੱਲਬਾਤ ਕਰਦੇ ਆ। ਸਰ, ਇਸ ਵਾਰ ਕੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੋਲੀ ਤਿਉਹਾਰ ਨੂੰ ਲੈ ਕੇ?
ਕਾਫੀ ਆਈਟਮ ਹੈ ਜਿਹੜੀ ਨਵੀਂ ਚੱਲ ਰਹੀ ਹੈ। ਇੱਕ ਹੈ ਅੱਜ ਕੱਲ੍ਹ ਗੁਲਾਲ ਗਨ ਚੱਲ ਰਹੀ ਹੈ ਤੇ ਉਧਰ ਕੈਮਰਾ ਕਰੋ ਤੁਸੀਂ ਸਰ, ਉਧਰ ਤੋਂ ਇਹ ਚੀਜ਼ ਚੱਲ ਰਹੀ ਹੈ। ਜਿੱਦਾਂ ਪਿਚਕਾਰੀ ਗਿੱਲੇ ਰੰਗ ਦੀ ਚੱਲਦੀ ਹੈ ਨਾ, ਉੱਦਾਂ ਹੀ ਸੁੱਕੇ ਕਲਰ ਦੀ ਪਿਚਕਾਰੀ। ਉਸ ਤੋਂ ਇਲਾਵਾ ਇੱਕ ਇਹ ਸਿਲੰਡਰ ਹੈਗੇ ਆ, ਇਹ ਜਿਹੜੇ ਮੰਦਰਾਂ ਵਿੱਚ ਚੱਲ ਰਹੇ ਆ ਤੇ ਜਦੋਂ ਸੰਗਤ ਇਕੱਠੀ ਹੁੰਦੀ ਹੈ, ਪ੍ਰਭੂ ਦਾ ਗੁਣਗਾਨ ਕਰਦੇ ਆ ਤੇ ਹੋਲੀ ਦੇ ਵਿੱਚ ਫਿਰ ਉਹ ਚਲਾਉਂਦੇ ਆ, ਪੂਰੀ ਸੰਗਤ ਨੂੰ ਕਲਰ ਕਰਦੇ ਆ। ਹਾਂ, ਉਹ ਚੀਜ਼ ਹੈ। ਹੋਰ ਅੱਛੇ ਕਲਰ ਹੈ ਜਿਹੜੇ ਕਿ ਆਰਗੈਨਿਕ ਵੀ ਹੈ ਔਰ ਇਹ ਜਿਹੜੇ ਗੁਲਾਲ ਹੈ ਪਿਓਰ, ਜਿਹਨਾਂ ਨਾਲ ਕਿ 1 ਸਾਲ ਦੇ ਬੱਚੇ ਨੂੰ ਵੀ ਲਗਾਉਣਗੇ ਤਾਂ ਇਨਫੈਕਸ਼ਨ ਨਹੀਂ ਹੋਏਗੀ। ਹਾਂ, ਇਹਦੇ ਵਿੱਚ ਕੋਈ ਰੇਤਲੇ ਕਲਰ ਜਾਂ ਕੋਈ ਇਦਾਂ ਦੀ ਸਾਡੇ ਕੋਲ ਚੀਜ਼ ਨਹੀਂ ਹੁੰਦੀ। ਸਭ ਤੋਂ ਬੈਸਟ ਹੈ ਚੀਜ਼ਾਂ ਚੱਲਦੀਆਂ ਨੇ। ਇਹ ਸਿਲੰਡਰ ਹੈ, ਇਹ ਸਨੋ ਸਪਰੇਅ ਆ ਗਏ ਹੈ, ਬੜਾ ਕੁਝ ਹੈ। ਯਾਨੀ ਕਿ ਸਮੇਂ ਦੇ ਨਾਲ ਹਰ ਚੀਜ਼ ਤਬਦੀਲ ਹੋ ਚੁੱਕੀ ਹੈ।
ਇਸ ਵਾਰ ਨਵਾਂ ਜਿਹੜਾ ਹੈ ਉਹ ਤੁਸੀਂ ਕਹਿ ਰਹੇ ਹੋ ਕਿ ਇਹ ਵਾਲੇ
ਇਹ ਚੱਲੇ ਆ, ਇਹ ਹਾਂਜੀ, ਇਹ ਫਰੂਟ ਸ਼ਾਟ, ਯਾਨੀ ਕਿ ਇਹ ਫਰੂਟ ਦਾ ਫਰੈਗਰੈਂਸ ਹੈ ਇਹਦੇ ਵਿੱਚ। ਔਰ ਇਹ ਜਿਹੜੀ ਚੀਜ਼ ਹੈ ਉਹ ਹੈ ਸਨੋ ਸਪਰੇ।
ਠੀਕ ਹੈ।
ਹਾਂਜੀ।
ਔਰ ਬੱਚਿਆਂ ਦੇ ਲਈ ਕੀ ਖਾਸ, ਕਿਉਂਕਿ ਬੱਚੇ ਕਾਫੀ ਅਟਰੈਕਟਿਵ ਹੁੰਦੇ ਨੇ ਪਿਚਕਾਰੀਆਂ ਨੂੰ ਦੇਖ ਕੇ ਵੰਨ ਸਵੰਨੀਆਂ ਔਰ ਟੌਇਜ਼ ਦੇ, ਜਿਸ ਤਰ੍ਹਾਂ ਟੌਇਜ਼ ਦੇ ਰੂਪ ਵਿੱਚ ਅਸੀਂ ਦੇਖਦੇ ਹਾਂ, ਬੱਚਿਆਂ ਨੂੰ ਲੈ ਕੇ ਕੀ ਕੀ ਖਾਸ ਆ ਰਿਹਾ ਇਸ ਵਾਰ?
ਇਹ ਜਿੰਨੀ ਵੀ ਆਈਟਮ ਹੈ ਆਲ ਓਵਰ ਬੱਚਿਆਂ ਦੀ ਹੋਇਆ, ਠੀਕ ਹੈ ਜੀ। ਔਰ ਦੂਸਰੀ ਗੱਲ ਹੈ ਜਲਾਉਂਦੇ ਹੈ ਜਿਹੜੇ ਕਲਰ ਸਮੋਕ, ਇਹ ਕਾਫੀ ਅੱਛੇ ਚੱਲ ਰਹੇ ਆ। ਫਿਰ ਇੱਕ colour smoke, gun colour smoke ਆਏ ਆ, ਉਹ ਚੱਲ ਰਿਹਾ। ਜਿੱਦਾਂ ਕੂਲ ਅਨਾਰ ਚੱਲਦੇ ਆ ਗਨ ਦੇ ਵਿੱਚ, ਉਹਦਾ ਹੀ ਕਲਰ ਵਾਲੇ ਵੀ ਚੱਲ ਰਹੇ ਆ, ਉਹ ਵੀ ਕਾਫੀ ਅੱਛੀ ਆਈਟਮ ਹੈ।
ਜੀ ਜੀ
ਯਾਨੀ ਕਿ ਅਲੱਗ-ਅਲੱਗ ਚੀਜ਼ ਹੈ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਹੈ, ਉਹ ਤੁਹਾਡੇ ਸਾਹਮਣੇ ਹੀ ਹੈ ਸਭ ਕੁਝ।
ਸਰ, ਕਸਟਮਰਸ ਦਾ ਇਸ ਵਾਰ ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਅੱਛਾ ਰਿਸਪੌਂਸ ਹੈ ਕਸਟਮਰ ਦਾ।
ਕਾਫੀ ਉਤਸ਼ਾਹ ਦਿਖਾ ਦੇ ਰਹੇ ਨੇ।
ਹਾਂ, ਕਾਫੀ ਉਤਸ਼ਾਹ ਹੈ ਲੋਕਾਂ ਦੇ ਵਿੱਚ ਹੋਲੀ ਦਾ। ਕਰੋਨਾ ਤੋਂ ਬਾਅਦ ਜੇ ਦੇਖਿਆ ਜਾਵੇ ਤੇ ਹੁਣ ਇਸ ਟਾਈਮ ਕੁਝ ਸਥਿਤੀ ਵਧੀਆ ਹੈ, ਕੰਮਕਾਰ ਠੀਕ ਹੈ ਅੱਗੇ ਨਾਲੋਂ।
ਤੇ ਸਰ, ਜਿਵੇਂ ਦੇਖਿਆ ਜਾਏ ਪ੍ਰਾਈਸਿਸ ਜਿਹੜੇ ਨੇ ਕਿੱਥੋਂ ਸ਼ੁਰੂ ਹੋ ਜਾਂਦੇ ਨੇ ਔਰ ਕਿੰਨੀ ਰੇਂਜ ਤੱਕ ਚੱਲਦੇ ਨੇ?
ਪ੍ਰਾਈਜ਼ਸ 10 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ ਜੀ। ਇਹ 10 ਰੁਪਏ ਦੀ ਇੱਕ ਪਿਚਕਾਰੀ ਹੈ ਬੱਚੇ ਦੀ। 10 ਰੁਪਏ ਤੋਂ ਸ਼ੁਰੂ ਹੋ ਕੇ ਤੁਹਾਨੂੰ ਇੱਥੇ ਸਾਡੇ ਕੋਲ 1000 1500 ਰੁਪਏ ਤੱਕ ਦੀ ਪਿਚਕਾਰੀ ਮਿਲ ਜਾਏਗੀ, ਜੋ ਇਲੈਕਟ੍ਰਿਕ ਹੈ, ਇਲੈਕਟ੍ਰਿਕ ਮਿਲ ਜਾਏਗੀ। ਹੋਰ ਬੜਾ ਕੁਝ ਹੈਗਾ ਤੁਸੀਂ।
ਔਰ ਚਾਈਨਾ ਚ ਪ੍ਰੋਡਕਟਸ ਵੀ ਨੇ ਕਿ ਸਾਰੇ ਇੰਡੀਅਨ ਹੀ ਹੈ?
ਚਾਈਨੀਜ਼ ਪ੍ਰੋਡਕਟ ਦੇ ਵਿੱਚ ਪਿਚਕਾਰੀ ਹੈ, ਆਟੋਮੈਟਿਕਲ ਪਿਚਕਾਰੀ ਹੈ ਔਰ ਚਾਰਜਿੰਗ ਵੀ ਹੋ ਜਾਂਦੀ ਹੈ ਇਹ ਵਾਲੀ। ਇਹ ਤੁਸੀਂ ਭਾਜੀ ਵੱਡੇ ਕੋ ਦੇਖੋ, ਇਹ ਦੇਖੋ, ਇਹ ਪਿਚਕਾਰੀ ਹੈ ਜੀ ਇਹ। ਹਾਂਜੀ, ਆਹ ਦੇਖੋ, ਇਹ ਚੱਲ ਰਹੀ ਹੈ, ਇਹ ਦੇਖੋ,
ਜੀ।
ਇਹ ਆਟੋਮੈਟਿਕ ਹੈ ਸਾਰੀ।
ਇਹਦਾ
ਕਾਫੀ ਇਹਦਾ ਉਹ ਹੈਗਾ ਸ਼ਾਰਟ, ਕਾਫੀ ਦੂਰ ਹੈ। ਉਸ
ਸੋ ਬਿਲਕੁਲ ਇੰਡੀਅਨ ਚਾਈਨਾ ਸਾਰੇ ਪ੍ਰੋਡਕਟਸ ਨੇ ਤੁਹਾਡੇ ਕੋਲ। ਹੋਲੀ ਦੇ ਤਿਉਹਾਰ ਤੇ ਖਾਸ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕਿ ਮੈਸੇਜ ਇਹੀ ਹੈ ਕਿ ਖੁਸ਼ ਰਹੋ, ਆਪਸ 'ਚ ਰਲ ਮਿਲ ਕੇ ਰਹੋ ਔਰ ਜਿੰਨਾ ਵੀ ਤਿਉਹਾਰ ਹੈ ਖੂਬ ਮਨਾਓ ਔਰ ਮਹਾਰਾਜ ਸਭ ਤੇ ਕਿਰਪਾ ਰੱਖੇ, ਵਧੀਆ ਰਹੇ।
ਜੀ ਜੀ ਬਿਲਕੁਲ, thank you so much sir. ਔਰ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਦੁਕਾਨਾਂ ਤੇ ਰੌਣਕਾਂ ਲੱਗ ਚੁੱਕੀਆਂ ਨੇ। ਇਸ ਦੇ ਨਾਲ ਨਾਲ ਆਰਗੈਨਿਕ ਕਲਰਸ ਔਰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਪਿਚਕਾਰੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ, ਜੋ ਕਿ ਬੱਚਿਆਂ ਨੂੰ ਕਾਫੀ ਉਤਸ਼ਾਹਿਤ ਕਰਦੀਆਂ ਨੇ। ਔਰ ਇਸ ਦੇ ਨਾਲ ਚਾਈਨੀਜ਼ ਪ੍ਰੋਡਕਟਸ ਵੀ ਜਿਹੜੇ ਨੇ ਦੇਖਣ ਨੂੰ ਮਾਰਕੀਟ ਦੇ ਵਿੱਚ ਅਵੇਲੇਬਲ ਨੇ। ਔਰ ਬਾਜ਼ਾਰਾਂ ਦੇ ਵਿੱਚ ਰੌਣਕਾਂ ਬਿਲਕੁਲ ਲੱਗ ਚੁੱਕੀਆਂ ਨੇ ਔਰ ਦੂਰੋਂ ਦੂਰੋਂ ਜਿਹੜੇ ਕਸਟਮਰਸ ਨੇ ਉਹ ਵੀ ਹੋਲੀ ਦੇ ਤਿਉਹਾਰ ਦੇ ਮੌਕੇ ਤੇ ਖਾਸ ਖਰੀਦਦਾਰੀ ਕਰਨ ਪਹੁੰਚ ਰਹੇ ਨੇ ਔਰ ਸੱਜ ਕੇ ਬਾਜ਼ਾਰ ਤਿਆਰ ਹੋ ਚੁੱਕਿਆ ਹੈ। ਇੱਥੇ ਜਿਹੜੇ ਕਸਟਮਰਸ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਦੇਖ ਸਕਦੇ ਹੋ ਕਿ ਆਈਡੀਐਚ ਮਾਰਕੀਟ ਦੇ ਵਿੱਚ ਮੌਜੂਦ ਹਾਂ ਔਰ ਪਿਚਕਾਰੀਆਂ ਜਿਹੜੀਆਂ ਨੇ ਦੁਕਾਨਾਂ ਦੇ ਬਾਹਰ ਸੱਜ ਕੇ ਜਿਹੜੇ ਨੇ, ਤਾਂ ਕਿ ਜਿਹੜੇ ਹੋਲੀ ਦੇ ਮੌਕੇ ਤੇ ਲੋਕ ਸ਼ਾਪਿੰਗ ਕਰਦੇ ਨੇ, ਖਰੀਦਦਾਰੀ ਕਰਦੇ ਨੇ ਰੰਗਾਂ ਦੀ, ਉਸ ਨੂੰ ਲੈ ਕੇ ਬਾਜ਼ਾਰ ਸੱਜੇ ਹੋਏ ਨੇ। ਔਰ ਇੱਥੇ ਗੱਲਬਾਤ ਕਰਾਂਗੇ। ਮੈਮ, ਕਿੱਥੋਂ ਆਏ ਹੋ ਤੁਸੀਂ?
ਅੰਮ੍ਰਿਤਸਰ ਤੋਂ।
ਤੇ ਹੋਲੀ ਦੇ ਤਿਉਹਾਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਸ਼ਾਪਿੰਗ ਕਰਨ ਪਹੁੰਚੇ ਹੋ? ਸੋ ਦੇਖ ਸਕਦੇ ਹੋ ਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਅੱਜ ਹੋਲੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰ ਸੱਜ ਚੁੱਕੇ ਨੇ। ਇਸੇ ਤਰ੍ਹਾਂ ਹੀ ਸਾਰੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਔਰ ਖਾਸ ਦੁਕਾਨਾਂ ਸੱਜ ਚੁੱਕੀਆਂ ਨੇ, ਆਰਗੈਨਿਕ ਕਲਰਸ ਪ੍ਰੋਵਾਈਡ ਕੀਤੇ ਜਾ ਰਹੇ ਨੇ। ਇਸ ਦੇ ਨਾਲ ਨਾਲ ਸਾਰਿਆਂ ਨੂੰ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਹੋਲੀ ਦਾ ਤਿਉਹਾਰ ਆਪਸੀ ਭਾਈਚਾਰੇ ਦਾ ਤਿਉਹਾਰ, ਬੁਰਾਈ ਤੇ ਅੱਛਾਈ ਦੀ ਜਿੱਤ ਦਾ ਤਿਉਹਾਰ ਅਤੇ ਇਹ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਔਰ ਸਾਰੇ ਰਲ ਮਿਲ ਕੇ ਇਸ ਤਿਉਹਾਰ ਨੂੰ ਸੈਲੀਬ੍ਰੇਟ ਕਰਨ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.